ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ 1:30 ਵੱਜ ਰਿਹਾ, ਪਤਾ ਨਹੀਂ 1:15 ਹੋ ਰਿਹਾ ਮੈਨੂੰ, ਮਤਲਬ ਕਿ ਦੁਪਹਿਰ ਦਾ। ਮੈਂ ਤਾਂ ਸੌਂ ਗਈ ਸੀਗੀ ਦੁਪਹਿਰ, ਮਤਲਬ ਕਿ ਸਵੇਰੇ ਇੰਨੀ ਕੁ ਜ਼ਿਆਦਾ ਧੁੰਦ ਸੀਗੀ ਨਾ, ਮੈਂ ਤਾਂ ਅੱਜ ਉਦੋਂ ਵੀ ਨਹੀਂ ਸਕੂਲ ਭੇਜਿਆ ਹੈਗਾ, ਭੇਜਣਾ ਨਹੀਂ ਹੈਗਾ। ਹੁਣ ਕਿਤੇ ਜਾ ਕੇ ਧੁੱਪ ਚੜ੍ਹੀ ਹੈ ਤੇ ਬਸ ਹੁਣੇ ਹੁਣੇ ਮੈਂ ਉੱਠੀ ਹਾਂ, 10-15 ਮਿੰਟ ਹੋਏ ਆ। ਉੱਠ ਕੇ ਮੈਂ ਚੱਕ ਕੇ ਮਸ਼ੀਨ ਲਾਤੀ। ਸਵੇਰੇ ਠੰਡ ਸੀਗੀ, ਆਪਾਂ ਨੇ ਮਸ਼ੀਨ ਲਾਈ ਨਹੀਂ। ਜਿਹੜਾ ਸਟੈਂਡ ਪਿਆ ਉਹ ਬਾਹਰ ਕੱਢ ਲਏ। ਹੋਰ ਤੁਸੀਂ ਦੱਸੋ, ਤੁਹਾਡਾ ਸਾਰਿਆਂ ਦਾ ਕੀ ਹਾਲ ਚਾਲ ਹੈ? ਤੁਸੀਂ ਸਾਰੇ ਠੀਕ ਠਾਕ ਹੋ? ਮੈਂ ਤਾਂ ਟੋਪੀ ਲਈ ਹੋਈ ਹੈ, ਦੋ ਦੋ ਕੋਟੀਆਂ ਪਾਈਆਂ ਹੋਈਆਂ ਨੇ ਬਈ, ਠੰਡ ਬਹੁਤ ਜ਼ਿਆਦਾ ਹੈ, ਐਨੀ ਠੰਡ ਹੋਈ ਪਈ ਹੈ ਨਾ। ਕੱਲ੍ਹ ਉਦੋਂ ਸਕੂਲ ਭੇਜਤੇ ਸੀਗੇ, ਅੱਜ ਭੇਜੇ ਨਹੀਂ। ਮੈਂ ਕਿਹਾ ਭੇਜਣਾ ਨਹੀਂ ਹੈਗਾ, ਕਿਉਂਕਿ ਨਾ ਫਿਰ ਠੰਡ ਜ਼ਿਆਦਾ ਸੀਗੀ ਤਾਂ ਕਰਕੇ। ਲੋ ਜੀ, ਹੁਣ ਸਟੈਂਡ ਲੈ ਕੇ ਆਈ ਕੱਢ ਕੇ, ਆਪਾਂ ਬਾਹਰ ਧੁੱਪ ਦਿਖਾ ਦਈਏ ਸਟੈਂਡ ਨੂੰ ਵੀ। ਕੱਲ੍ਹ ਕੱਪੜੇ ਥੋੜੇ ਠੰਡੇ ਜਿਹੇ ਰਹਿ ਗਏ ਸੀਗੇ। ਮੈਂ ਉੱਠੀ ਹੋਈ ਹਾਂ ਅੱਜ 5 ਵਜੇ ਦੀ। ਕੱਲ੍ਹ ਵੀ 5 ਵਜੇ ਉੱਠੀ ਸੀ, ਅੱਜ ਵੀ 5 ਵਜੇ ਉੱਠ ਗਈ, ਕਿਉਂਕਿ ਉਦੋਂ ਮੈਂ ਸਕੂਲ ਜਾਣਾ ਸੀਗਾ ਤਾਂ ਕਰਕੇ, ਹੈ ਨਾ। ਜਦੋਂ ਨਾ 7 ਕੁ ਵਜੇ ਦੇਖਿਆ ਕੁੰਡਾ ਖੋਲ ਕੇ ਬਾਹਰ, ਸਰਦਾਰ ਜੀ ਕਹਿੰਦੇ ਵੀ ਉਹ ਧੁੰਦ ਤਾਂ ਬਹੁਤ ਜ਼ਿਆਦਾ ਹੈ, ਕਹਿੰਦੇ ਠੰਡ ਵੀ ਬਹੁਤ ਜ਼ਿਆਦਾ। ਜਦੋਂ ਮੱਝਾਂ ਕੋਲ ਗਏ ਹੈ ਨਾ, 7 ਵਜੇ, 7 ਕੁ ਵਜੇ ਗਈ ਸੀ ਮੈਂ ਬਾਹਰ। ਹਾਂ, ਮੈਂ ਆਪਣਾ 5 ਵਜੇ ਉੱਠ ਗਈ, ਨਹਾ ਨੂਹ ਕੇ ਆਪਣਾ ਝਾੜੂ ਪੋਚਾ ਕਰਤਾ। ਝਾੜੂ ਪੋਚਾ ਕਰਕੇ ਫੇਰ ਦੇਖਿਆ ਬਾਹਰ ਨੂੰ ਵੀ ਵਾਕਈ ਧੁੰਦ ਤਾਂ ਬਹੁਤ ਜ਼ਿਆਦਾ ਹੈ। ਫੇਰ ਬਸ ਉਦੋਂ ਨਵਾ ਤਾਂ ਦਿੱਤਾ ਸੀਗਾ ਮੈਂ, ਉਦੋਂ ਨਵਾਇਆ ਸੀਗਾ ਮੈਂ, ਹਾਂ, 7 ਵਜੇ ਉਦੋਂ ਨਵਾਇਆ ਸੀਗਾ ਮੈਂ। ਜਦੋਂ ਉਦੋਂ ਨਵਾ ਤੇ ਆ ਕੱਪੜੇ ਕੁਪੜੇ ਪਾ ਦੇ ਹਨਾ, ਫਿਰ ਸਰਦਾਰ ਜੀ ਨੇ ਦੱਸਿਆ, ਕਹਿੰਦੇ ਧੁੰਦ ਬਹੁਤ ਹੈ, ਕਹਿੰਦੇ ਦੇਖ ਲੈ ਭੇਜਣਾ। ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਤਾਂ ਟਾਈਮ ਪਿਆ ਵੀ ਕਿ ਉੱਤਰ ਗਈ ਹੈ ਨਾ। ਗੇਟ ਵੀ ਨਹੀਂ ਦਿਖ ਰਿਹਾ ਸੀਗਾ ਸਾਡਾ ਸਵੇਰੇ ਤਾਂ। ਫਿਰ ਪਾਪਾ ਜੀ ਵੀ ਕਹਿਣ ਲੱਗ ਗਏ, ਫਿਰ ਮੇਰੇ ਭੇਜਣ ਨੂੰ ਦਿਲ ਨਹੀਂ ਕਰਿਆ। ਮੈਂ ਕਿਹਾ ਸਾਰੇ ਕਹਿ ਰਹੇ ਨੇ, ਧੁੰਦ ਦੇ ਵਿੱਚ ਕੋਈ ਮਾੜੇ ਟਾਈਮ ਦਾ ਪਤਾ ਨਹੀਂ ਲੱਗਦਾ ਹੈਗਾ ਹਨਾ। ਮੈਂ ਕਿਹਾ ਛੱਡ ਪਰੇ, ਭੇਜਣਾ ਹੀ ਨਹੀਂ ਹੈਗਾ। ਬਸ ਇਹਨਾਂ ਨੇ ਆਟੋ ਵਾਲੇ ਨੂੰ ਫੋਨ ਕਰਤੇ, ਪਤਾ ਤਾਂ ਸੀਗਾ ਮੈਨੂੰ, ਸਰਦਾਰ ਜੀ ਨੇ ਦੱਸਦੇ ਸੀਗਾ ਵੀ ਆਟੋ ਵਾਲੇ ਨੂੰ ਫੋਨ ਕਰਿਆ। ਮੈਨੂੰ ਜਾਣ ਕੇ ਐ ਬਣਾ ਰੱਖਿਆ ਵੀ ਹਾਂ ਤੈਨੂੰ ਪਤਾ ਨਹੀਂ ਹੈਗਾ ਹਨਾ। ਉਦੋਂ ਰੋਟੀ ਵੀ ਖਵਾਤੀ, ਸਿਰ ਵੀ ਵਾਹ ਤੇ ਮੈਂ ਕਹੀ ਜਾਵਾਂ, ਤੂੰ ਜਾਣਾ ਨਹੀਂ ਹੈਗਾ, ਤੂੰ ਜਾਣਾ ਨਹੀਂ ਹੈਗਾ। ਕਹਿਣਾ ਜੀ ਛੁੱਟੀ ਹੋ ਗਈ ਜੀ, ਛੁੱਟੀ ਹੋ ਗਈ। ਮੈਂ ਕਿਹਾ ਚੁੱਪ ਕਰਕੇ ਪੜ੍ਹ ਲੈ। ਉਦੋਂ ਵੀ ਹੁਣ ਨਿਕਲਿਆ ਬਾਹਰ, ਉਦੋਂ ਮਤਲਬ ਕਿ ਮੇਰੇ ਤੋਂ ਪਹਿਲਾਂ ਨਿਕਲ ਗਿਆ, ਅੱਧਾ ਘੰਟਾ ਪਹਿਲਾਂ ਬਾਹਰ।
ਬਹੁਤ ਜ਼ਿਆਦਾ ਧੁੰਦ ਸੀਗੀ ਸਵੇਰ ਦੀ। ਸਿਰ ਤੋਂ ਟੋਪੀ ਮੈਂ ਹੁਣ ਉਤਾਰੀ, ਸਵੇਰ ਦੀ ਟੋਪੀ ਲਈ ਹੋਈ ਹੈ। ਪਾਪਾ ਜੀ ਵੀ ਸਾਡੇ ਬਾਹਰ ਹੋਏ ਪਏ ਨੇ ਕੱਪੜਿਆਂ ਤੋਂ। ਪਾਪਾ ਜੀ, ਇੰਨੀ ਗਰਮੀ ਲੱਗ ਰਹੀ ਹੈ?
ਹੋਰ।
ਧੁੱਪ ਕੱਦੀ ਕੀ ਚੜੀ ਵੀ?
ਨਹੀਂ ਚੜੀ ਹੈ।
ਸਾਗ ਦੇ ਆਏ? ਇੱਧਰ ਪਿਓ ਪੁੱਤ ਆਹ ਖੜੇ ਨੇ। ये हमने ਨਵਾਂ हेल्पर रखा हुआ है।
ਉਹ ਤਾਂ ਗਿਆ 40 ਦਾ ਜਿਹੜੀ ਹੋ ਗਿਆ ਕੰਮ ਸਾਰੇ ਟੈਂਕੀ ਤੇ ਸਿੱਧਾ 40 ਪਾਇਆ ਵਾ।
क्या 40 ਪਿਆ ਬਾਈ?
38 ਪਾਣੀ ਆਇਆ।
ਹਾਂ।
ਸਿੱਧਾ 40 ਪਾਈ ਗਿਆ।
ਅੱਛਾ, ਫੋਨ ਚਾਰਜ ਨਹੀਂ ਹੋਣ ਦਿੰਦਾ ਮੇਰਾ।
ਮੈਂ ਕਿਆ ਕਰਿਆ?
ਬੈਟਰੀ ਡਾਊਨ ਕਰਦੀ।
ਮੈਂ ਕਿੱਥੇ ਕਰੀ?
ਮੈਂ ਤਾਂ ਚਲਾਇਆ ਹੀ ਨਹੀਂ ਹੈ। ਘੜੀ ਦੇ ਮੇਰੀ।
ਮੈਂ
ਫਿਰ ਟਰੈਕਟਰ ਮੈਂ ਲੈ ਜਾਊਂ।
ਮੈਂ ਲੈ ਜਾਵਾਂ ਟਰੈਕਟਰ, ਤੁਸੀਂ ਦੋ ਛੱਡੋ।
ਤੂੰ ਆਪਣੇ ਰੋਟੀਆਂ ਪਕਾ।
ਮੈਂ ਤਾਂ ਰੋਟੀ ਬਣਾਈ ਵੀ ਹੈ।
ਜੇ ਲਿਆ ਫਿਰ ਥਾਲੀ ਪਾ ਕੇ ਲਿਆ।
ਦੇਖੀ ਮੇਰੇ ਹੱਥ ਠੰਡੇ ਠੰਡੇ ਪਾਣੀ ਨਾਲ ਪਾ ਪਾ ਕੇ ਖਰਾਬ ਹੋਏ ਹੋਏ।
ਪਾ ਦੇ।
ਬਾਹਰੇ ਆਏ ਕਦੀ ਤਾਂ। ਆ ਜਾਣ।
ਬੂਟ ਲੈ ਲੈ ਫਿਰ ਲੈਣ।
ਕਿਸ ਜੋਗੇ ਆ ਉਰੇ ਨੂੰ ਕਰ ਲੈ, ਉਰੇ ਨੂੰ ਕਰ ਲਓ, ਉਰੇ ਨੂੰ ਕਰ ਲੋ।
ਆਪਣੇ ਜੋਗੇ।
ਉਹ ਉਹਨੇ ਉਹ ਲੈ ਕੇ ਜਾਣੀ ਹੈ ਪੱਲੀ।
ਔਰ ਠੀਕ ਹੈ। ਚਲਾਂਗੇ ਠੀਕ ਆ। ਬੂਟ ਹੈ 350 ਕੇ, 400 ਕੇ।
ਉਹ ਬਾਹਰ ਵਾਲੇ ਵਾਲੇ
ਬਾਹਰ ਵਾਲੇ, ਹਾਂ।
ਫੇਰ।
ਲਿਆਵਾਂਗੇ ਇੱਕ ਜੋੜੀ।
ਇੱਕ ਦਿਨ ਨਹੀਂ ਚੱਲਣਾ।
ਛੋਟੂ, ਤੈਂ ਤਾਂ ਸਾਰੀਆਂ ਪਾਥੀਆਂ ਇੱਧਰ ਹੀ ਨੂੰ ਕੱਢਦੀ ਆ।
हाँ जी।
ਪਾਥੀਆਂ ਘੱਟ ਫੂਕੇ ਕਰ, ਲੱਕੜੀ ਜ਼ਿਆਦਾ ਫੂਕ ਲੈ ਕਰ ਧੂਏ ਕੇ ਵਿੱਚ।
नहीं, गाड़ी कर लिए थी ज्यादा।
पाथियां तो कम है, मेरे तो हाथ पहले ही खराब होए पड़े हैं। तू पाथी पाथेगा फिर?
हाँ, मेरे को कहाँ आता है।
सिखा देंगे तेरे को पथनी।
हाँ,
फिर तो वो दस्ताने डाल के फिर पथ देना, ठीक है?
ये तो लेडीज पाते हैं।
हैं?
ये तो लेडीज पाते हैं।
करो जो तो लेडीज ना वो पाथता था जो हमारे पहले रखा हुआ था।
नहीं नहीं, ये काम नहीं होता मेरे को।
मैं आगा उसके साथ पीछे। फिर क्या हो गया?
ना बस वो नहीं। ਮੈਂ ਰਾਤ ਤੋਂ ਮੈਨੂੰ ਆਹ ਟੇਪ ਲੱਗ ਰਹੀ ਥੀ।
लटका रखी है। लटका रखी करा जी।
ਕਿਹੜੀ ਤੇ?
ਜਿਹੜੀ ਕਿ ਲਾਈ ਵੀ ਨਾ। ਮੈਂ ਤਾਂ 7:30 ਵਜੇ ਝਾੜੂ ਪੋਚਾ ਲਾ ਲਿਆ। ਕਿਸੇ ਦੇ ਸਿਰ ਪਰ ਦੇਖੀ ਜਾਓ ਕਿਸੇ ਨੂੰ।
किसके?
ਨਵਾਂ ਬਣਾਇਆ ਨੀਚੇ
बंद कर दिया बक्सा है।
ਬੰਦ ਨਹੀਂ ਹੋਇਆ, ਗਲੀਆਂ ਤਾਂ ਦਿਖ ਰਹੀ ਹੈ।
अच्छा।
ਗਲੀਆਂ ਹੀ ਕੱਢੀ ਵੀ ਆ, ਪਹਿਲਾਂ ਨਹੀਂ ਸੀ।
ਦੇਖਾ ਦੇਖਾ।
ਇਹ ਦੇਖ, ਸਾਰੇ ਗੁੰਜੇ ਮੈਂ ਗਲੀ।
ਹਾਂ, ਚੱਜ ਨਾਲ ਨਹੀਂ ਉਹ ਲਾਈ ਉਹਨੇ ਪੱਤੀ।
कोई नहीं लगा।
ਹੁਣ ਪਟੀਨ ਭਰਾ ਕੇ ਰੰਗ ਕਰਾ ਦੂੰਗੀ ਤਾਂ ਸਵਾਲ।
और क्या, बस एक बिड लाना पहले इसका।
ਪਹਿਲਾਂ ਰੇਗ ਮਾਰ ਬੱਚੇ।
बिड ला के फिर ਉੱਥੇ ਖੜਾ ਗਾਣੇ ਰੰਗ ਵਾਲੇ ਕੋ।
ਪਾਪਾ, ਉਹ ਵੀ ਢਿੱਲਾ ਹੈ ਤਾਂ ਜਿਹਨੇ ਇਹ ਡੱਲਾ ਹੈ ਜੋ ਖੁੱਲਾ ਕਰਿਆ।
ਹਾਂ। ਹਾਂ।
ਉਰੇ ਤਾਂ ਬਿੱਡਾ ਨਹੀਂ ਨਾ, ਫਿਰ ਉਰੇ ਕਿਸ ਤਰ੍ਹਾਂ ਲੱਗੂਗਾ?
ਕਿਆ?
ਚਲੋ ਨਹੀਂ ਮੇਰੇ। ਇੱਥੇ ਵੀ ਆ ਜਾਏਗਾ।
ਉਰੇ ਨੂੰ ਬਾਹਰ ਨਿਕਲੇਗਾ ਇਹ ਤਾਂ ਚਾਰ ਉਂਗਲਾਂ।
ਹਾਂ।
ਤੇ ਡਾਲਾ ਉਰੇ ਲੱਗਣੇਗਾ ਨਹੀਂ।
ਫਿਰ ਬਿੱਡ ਧਾਰ ਦੇ।
ਡਾਲਾ ਨਹੀਂ ਲੱਗਣੇ ਦਾ ਮਤਲਬ ਮੈਨੂੰ ਸਮਝ ਨਹੀਂ ਆਈ।
ਉਰੇ ਡਾਲਾ ਨਹੀਂ ਲੱਗਣੇਗਾ।
ਖੋਲ ਟਾਕੀ ਚ।
ਹਾਂ ਵੀ ਤੂੰ ਵੀ ਧੁੱਪ ਸੇਕਣ ਆ ਗਿਆ। ਲੈ ਮੈਂ ਆਧੇ ਕਾ ਚਾਰ ਪਾਵਾਂ ਬਾਹਰ। ਲੋ ਵੀ ਆਪਾਂ ਨੇ ਟਰਾਲੀ ਕਰਾ ਲਈ ਉਹਦੇ ਵਾਲੀ। ਕਾਸ ਵਾਲੀ ਕਰਾਈ ਟਰਾਲੀ ਆਪਾਂ ਨੇ?
ਜੱਕ ਲਵਾਇਆ।
ਟਰਾਲੀ ਨੂੰ ਆਪਾਂ ਨੇ ਬਈ ਜੈਕ ਲਵਾ ਲਿਆ।
ਰੰਗ ਕਰਾਉਣਾ।
ਇਹ ਦੇਖ।
ਰੰਗ ਹਜੇ ਆਪਾਂ ਨੇ ਕਰਾਉਣਾ, ਦੇਖਾਂ ਕਿੱਥੇ ਕਹਿ ਰਿਹਾ।
ਇਹ ਦੇਖ, ਉਰੇ ਤਾਂ ਚਾਰ ਚਾਰ ਉਂਗਲ ਬਿੱਡ ਬਾਹਰ ਨਿਕਲੇਗਾ।
ਫਿਰ ਆ ਕਿਹੜੇ ਉਰੇ ਫਸਾਣ ਆਏ ਆ ਪੱਕਾ ਏ?
ਇਹ ਤਾਂ ਪਹਿਲਾਂ ਹੀ ਪੂਰਾ ਪੂਰਾ।
ਬਿੱਡ ਪੜ ਦੇਂਗੇ ਇਹਨਾਂ ਨੂੰ।
ਵੱਡ ਹੋ ਜਾਏਗਾ।
ਹਾਂ, ਬੈਠੋ ਜੀ।
ਅੱਛਾ, ਹੁਣ ਥਾਰੀ ਸਲਾਹ ਹੈ ਵੀ ਥਮੇ ਥੈਲੇ ਵੀ ਜੈਕ ਗਲੇ ਹੇਠ ਸਿੱਟਣੇ ਆ।
ਲਾ ਖੋਲ ਇਹਨੂੰ। ਇੰਨੇ ਕੀ ਬਿੱਡ ਕੀ ਪੱਤੀ ਪੜ ਦੇਂਗੇ। ਨਹੀਂ, ਜ਼ਿਆਦਾ ਦਿਮਾਗ ਨਾ ਲਾਏ।
ਦੇਖਾਂ। ਜਿਹੜਾ ਇਸਕਾ ਪਹਿਲਾ ਡਾਲਾ ਤਾਂ ਉਹ ਕਿੱਥੇ ਰੱਖ ਲਿਆ? ਭਾਈ ਨੇ ਰੱਖ ਲਿਆ।
ਖਰਾਬ ਤਾਂ ਹੋਇਆ ਉਹ ਭਾਈ ਰੱਖੇ। ਹੂੰ।
ਇੱਕ ਲਵਾਂਗੇ ਨਵੀਂ ਟਰਾਲੀ।
ਹੂੰ।
ਇਹ ਬਣਾਵਾਂਗੇ ਇੱਕ।
ਇਹਨੂੰ ਉਹ ਪਾਓ ਇਸਕੇ ਇਹਦੇ ਚ ਤੇਲ ਤੂਲ ਜਾ ਨਟਾਂ ਕੇ ਵਿੱਚ।
ਆਣਾ ਤਾਂ ਮਸ਼ੀਨਰੀ ਬਣਾ ਲਈ ਜਦ ਤੱਕ ਦੂੰਗਾ ਬਿਆਨ ਕਰਦੇ। ਇਹ ਵੀ ਮੁਸ਼ਕਿਲ ਹੈ ਜੌਂਡੀਅਰ।
ਵਾਓ, ਕਿੰਨਾ ਸੋਹਣਾ ਆ ਤਾਂ ਮੈਂ ਤਾਂ ਹੁਣ ਦੇਖਿਆ। ਮੈਂ ਦੇਖਾਂ ਖੋਲ ਕੇ। ਮੈਂ ਕਹਿ ਰਹੀ, ਮੈਂ ਕਿਹਾ ਹੈ ਕਿਆ ਚੀਜ਼ ਹੈ। ਮੈਂ ਖੋਲ ਕੇ ਦੇਖਾਂ ਇੱਕ ਮਿੰਟ, ਖੜ ਜਾਓ ਬਈ। ਭਾਈ ਦਾ ਪਟਿਆ ਵਾ ਸਪੀਕਰ। ਉਹਦਾ ਮੈਂ ਹਟਦਾ ਨਹੀਂ। ਕਿੱਥੇ ਚੱਕਿਆ ਤਾਂ ਉਹਦਾ ਮੈਨੂੰ। ਹੁਣ ਕੀ ਕਰਦਾ ਫਿਰ ਇਸਕਾ? ਓ ਕਿੰਨੀ ਸੋਹਣੀ ਸੀ, ਮੈਂ ਪਹਿਲੀ ਵਾਰੀ ਦੇਖੀ ਹੈ ਇਸ ਤਰ੍ਹਾਂ। ਖੜ ਜਾ, ਹੁਣ ਉਹ ਲੱਗਿਆ ਕਿਸ ਤਰ੍ਹਾਂ ਹੈ।
ਇੱਕ ਸਾਈਡ ਹੀ ਬਾਹਰ ਅੰਦਰ ਆ ਕੇ।
ਉਹ ਪੁੱਠਾ ਕਰਤੇ ਆ, ਉਹ ਇਸ ਤਰ੍ਹਾਂ ਨਹੀਂ ਕਰਿਆ ਕਰਦੇ। ਇਸ ਤਰ੍ਹਾਂ।
ਚਲੋ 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 ਤੁਮ।
ਫਿਰ ਉਹ ਮੈਂ ਉਸਕੀ ਗੱਲ ਆ ਰਿਹਾ।
ਚਲੋ ਤੁਮ ਲੈ ਚਲ। ਮੈਂ ਮੋਟਰਸਾਈਕਲ 'ਤੇ ਜਾ ਰਿਹਾ।
ਵਾਓ।
ਛੋਟੇ ਨੂੰ ਰੋਟੀ ਖਿਲਾਤੀ?
हाँ, रोटी तो दे खा ली। बाहर पे गए, बाहर पे गए।
ਅੱਛਾ, ਟੀਫਨ ਮੈਂ ਪਾਤੀ।
आ चल, मोटरसाइकिल पे चले तो ये मुगलानी को तो
ਫਿਰ ਉਦਮ ਗੱਲ ਕੌਣ ਬੈਠੇਗਾ? ਉਹ ਬੋਤਲ ਚੱਕ ਲੈ ਛੋਟੂ, ਉਹ ਪੜੀ ਹੈ ਜਿਹੜੀ ਮਕਲੈਲ।
वो क्या चीज़ का?
ਮਕਲੈਲ ਕੀ ਹੈ, ਸਰਦਾਰ ਮੰਗਾ ਰਿਹਾ ਤੇਰਾ।
हाँ, तो ये इसमें डालेंगे।
हाँ, फिर वो मंगा रहे हैं तेरे से, करे इसमें डालेंगे। <laughs> मैं क्यों मंगा रहे हैं तेरे से?
ट्रैक्टर में रख ये, चल ट्रैक्टर में बैठ तू।
ਤੂੰ ਨਾ ਫੋਨ ਛੱਡੇ ਕਰੂਗਾ। ਤੇਰਾ ਵੀ ਕੋਈ ਫੋਨ ਹੈ, ਤੈਨੂੰ ਥੋੜੀ ਫੋਨ ਦੇਣਾ ਕੋਈ। ਬਣ ਰਿਹਾ ਚਲਾਕ, ਕਹਿ ਰਿਹਾ ਮੈਂ ਨਹੀਂ ਦਿੰਦਾ ਮੇਰਾ ਫੋਨ, ਕਿਹੜਾ ਚੱਜ ਕੰਮ, ਤੈਨੂੰ ਕੋਈ ਫੋਨ ਦੇ ਰਿਹਾ ਏ। ਪਤਾ ਨਹੀਂ ਕੌਣ ਕਰਤਾ ਜੇ। ਹਾਂ, ਡਾਕਟਰ ਕਹਿੰਦਾ ਜੇ ਤੂੰ ਨਵਾਂ ਫੋਨ ਲੈ ਲੂੰਗੀ, ਕਹਿ ਰਿਹਾ ਫਿਰ ਆਹ ਫੋਨ ਉਦੋਂ ਨੂੰ ਦੇ ਦੂੰਗੀ। ਮੈਂ ਕਿਹਾ ਨਾ, ਮੈਂ ਤਿੰਨੇ ਫੋਨ ਰੱਖੂੰਗੀ। ਕਹਿ ਰਿਹਾ ਉਦੋਂ ਨੂੰ ਦੇ ਦੀ। ਮੈਂ ਕਿਹਾ ਉਦੋਂ ਨੂੰ ਫੋਨ ਦੇ ਕੇ ਉਦੋਂ ਨੇ ਚਾਵਲ ਜਾਣਾ, ਹੁਣ ਨਹੀਂ ਮਾਰ ਛੱਡਦਾ। ਲਓ, ਹੁਣ ਜਿਹੜੀ ਇੱਕ ਜੈਕਟ ਹੋਰ ਪਾਈ ਹੋਈ ਸੀ ਉਹ ਵੀ ਕੱਢਤੀ ਆਪਾਂ ਨੇ। ਤੇ ਹੁਣ ਛਿੱਲੀਏ ਮਟਰ। ਪਾਪਾ ਜੀ ਸਾਡੇ ਮਟਰ ਲਿਆਏ ਸੀਗੇ ਸਵੇਰ ਸਵੇਰ, ਰਾਜਪੁਰੇ ਦਾ ਗੇੜਾ ਲਾਇਆ। ਮੈਂ ਕਿਹਾ ਤੁਸੀਂ ਜਾ ਤਾਂ ਰਹੇ ਆ, ਵੀ ਮਟਰ ਵੀ ਲਿਆਇਓ। ਓਹੋ, ਪਹਿਲਾਂ ਅੱਧਾ ਲੈ ਕੇ ਆਵਾਂ, ਅੱਧਾ ਸੁੱਕਣਾ ਪਾਉਣਾ ਸੀਗਾ। ਮੈਂ ਤਾਂ ਨਾ ਇਹਦੀ ਐ ਪੋਟਲੀ ਜੀ ਬਣਾ ਲਈ ਸੀਗੀ। ਆਈ, ਇੱਕ ਤਾਂ ਨਾ ਮੇਰੀ ਲੱਤ ਬਹੁਤ ਦੁਖਦੀ ਆ, ਆਹ ਪੈਰ ਦੁਖਦਾ ਇੱਥੋਂ। ਕਿੰਨੇ ਦਿਨ ਹੋ ਗਏ ਧੁੱਪ ਨਿਕਲੀ ਨਹੀਂ, ਕੱਲ ਨਿਕਲੀ ਸੀਗੀ, ਕੱਲ ਯਾਦ ਨਹੀਂ ਆਇਆ ਵੀ ਅਦਰਕ ਵੀ ਬਾਹਰ ਧੁੱਪੇ ਪਾ ਲਵਾਂ ਸੁੱਕਣਾ। ਸਵੇਰ ਦਾ ਬਹੁਤ ਜ਼ਿਆਦਾ ਠੰਡ ਕਰੀ ਹੋਈ ਸੀਗੀ ਰੱਬ ਨੇ ਵੀ।
ਸੁੱਕਿਆ ਨਹੀਂ ਹੈਗਾ ਹਜੇ ਇਹ। ਹੁਣ ਤਾਂ ਠੀਕ ਹੈ। ਤੇ ਭਾਈ ਸਾਨੂੰ ਸੀਗਾ ਅੱਜ ਵਿਆਹ, ਹਨਾ? ਵਿਆਹ ਕਿਸੇ ਨੂੰ ਯਾਦ ਨਹੀਂ ਰਿਹਾ ਹੈਗਾ। ਪਤਾ ਕੀ ਹੋਇਆ, ਸਾਡੀ ਨਾ ਕਣਕ ਬਹੁਤ ਦਿਨਾਂ ਦੀ ਧੋਤੀ ਹੋਈ ਸੀਗੀ, ਕਣਕ ਧੋਤੀ ਹੋਈ ਸੀਗੀ। ਤਾਂ ਕਣਕ ਮੈਂ ਕੱਲ੍ਹ ਪੀਣਾ ਮਤਲਬ ਕਿ ਉਹ ਕਰਾਉਣ ਵਾਸਤੇ ਲਈ, ਆਟਾ ਪਿਹਾਉਣ ਵਾਸਤੇ, ਕੱਲ੍ਹ ਦੀ ਧੁੱਪ ਲਵਾਤੀ ਇਕੱਲੀ। ਤਾਂ ਬਈ ਉੱਥੇ ਉਹ ਕਹਿਣ ਭਾਈ ਅੰਕਲ ਕਹੇ ਵੀ ਇਹ ਤਾਂ ਤੁਹਾਡੀ ਕਣਕ ਹਜੇ ਬਈ ਗਿੱਲੀ ਹੈ, ਵੀ ਤੁਹਾਡਾ ਆਟਾ ਖਰਾਬ ਹੋ ਜਾਊਗਾ। ਮੈਂ ਕਿਹਾ ਅੱਛਾ ਅੰਕਲ, ਕਹਿੰਦੇ ਹਾਂਜੀ। ਮੈਂ ਕਿਹਾ ਚੱਲ ਅੰਕਲ ਐਂ ਕਰੋ, ਤੁਸੀਂ ਆਟਾ ਦੇ ਦਿਓ, ਵੀ ਕਣਕ ਕੋਈ ਗੱਲ ਨਹੀਂ ਆਪਾਂ ਸੁਕਾ ਲਿਆਵਾਂਗੇ ਦੁਬਾਰੇ, ਹਨਾ। ਤਾਂ ਮੈਂ ਰਾਤ ਕਹੀ ਗਈ ਉਹਨਾਂ ਨੇ ਵੀ ਗੱਡੀ 'ਚੋਂ ਕਣਕ ਤਾਰ ਲਓ, ਕਣਕ ਤਾਰ ਲਓ। ਭਈ ਇਹਨਾਂ ਨੇ ਕਣਕ ਤਾਰੀ ਨਹੀਂ ਹੈਗੀ। ਉਹਦਾ ਮੇਰੀ ਮੰਮੀ ਦਾ ਫੋਨ ਆ ਗਿਆ। ਮੰਮੀ ਕਹਿੰਦੀ ਆਟਾ ਖਾ ਲਿਆ ਪਿਆ ਹੈ ਵਾ। ਮੈਂ ਕਿਹਾ ਕਿਹੜਾ ਆਟਾ? ਅੱਛਾ, ਮੈਂ ਕਿਹਾ ਖੜ ਜਾ ਮੰਮੀ, ਮੈਂ ਕਿਹਾ ਤੂੰ 10 ਮਿੰਟ ਰੁਕ, ਮੈਂ ਤੈਨੂੰ ਫੋਨ ਕਰਦੀ। ਮੁੜ ਕੇ ਮੇਰੀ ਮਾਂ ਨੂੰ ਮੇਰੇ ਤੇ ਹਜੇ ਤੱਕ ਫੋਨ ਨਹੀਂ ਕਰ ਹੋਇਆ। ਸਰਦਾਰ ਜੀ ਨੇ ਖੇਤਾਂ 'ਚ ਉਹ ਟਰੈਕਟਰ ਟਰਾਲੀ ਲੈ ਕੇ ਜਾ ਰਹੇ ਸੀਗੇ, ਮੈਂ ਦੁਬਾਰੇ ਬੁਲਾਏ, ਫਿਰ ਉਹ ਕਣਕ ਸੁੱਕਣੀ ਪਾਈ, ਕਣਕ ਸੁੱਕਣੀ ਪਾਈ, ਉੱਪਰ ਗਏ। ਫਿਰ ਮੇਰੇ ਵਿਆਹ ਯਾਦ ਆ ਗਏ। ਮੈਂ ਕਿਹਾ ਓਹੋ ਅੱਜ ਤਾਂ ਵਿਆਹ ਸੀਗਾ, ਮੈਂ ਕਿਹਾ ਆਪਾਂ ਤਾਂ ਵਿਆਹ 'ਚ ਜਾਣਾ ਭੁੱਲ ਗਏ। ਕਹਿੰਦੇ ਫਿਰ ਹੁਣ ਕਿਆ ਕਰੀਏ? ਮੈਂ ਕਿਹਾ ਪਾਪਾ ਜੀ ਜਿੰਦਾਬਾਦ। ਪਾਪਾ ਜੀ ਕਹਿੰਦੇ ਮੈਂ ਤਾਂ ਹੁਣ ਰੋਟੀ ਖਾ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਵਿਆਹ 'ਚ ਜਾਇਓ। ਸਰਦਾਰ ਜੀ ਕਹਿੰਦੇ ਮੈਂ ਉਦੋਂ ਭੇਜ ਦਿਆਂ ਖੇਤਾਂ 'ਚ ਹਨਾ ਰੇਹ ਲੈ ਕੇ, ਮੈਨੂੰ ਖੇਤਾਂ 'ਚ ਵੀ ਜਾਣਾ ਜ਼ਰੂਰੀ ਹੈ। ਫਿਰ ਪਾਪਾ ਜੀ ਨੂੰ ਫਟਾਫਟ ਚਿੱਟਾ ਸੂਟ ਪ੍ਰੈਸ ਕਰਕੇ ਦਿੱਤਾ ਮੈਂ, ਤਾਂ ਪਾਪਾ ਜੀ ਕਿਤੇ ਵਿਆਹ 'ਚ ਗਏ। ਪਰ ਪੈਲਸ ਤਾਂ ਆਹ ਗੰਡਿਆ ਖੜੀ ਨੇੜੇ ਜਿਹੜੀ ਐਂਬਾਈਨਸ, ਪਤਾ ਨਹੀਂ ਕਿਹੜੀ ਐਂਬਾਈਨਸ ਪੈਲਸ ਹੈ, ਉੱਥੇ ਸੀਗਾ ਵਿਆਹ, ਕੁੜੀ ਦਾ ਵਿਆਹ ਹੈ। ਫਿਰ ਪਾਪਾ ਜੀ ਭੇਜੇ ਵਿਆਹ 'ਚ। ਆਹ ਕੁਛ ਅੱਜ ਸਾਡੇ ਨਾਲ ਹੋਇਆ, ਅਸੀਂ ਵਿਆਹ ਜਾਣਾ ਭੁੱਲ ਗਏ। ਪਾਪਾ ਕਹਿੰਦੇ ਤੁਸੀਂ ਜਾਓ, ਮੈਂ ਕਿਹਾ ਨਾ ਹੁਣ ਨਹੀਂ ਅਸੀਂ ਜਾਂਦੇ। ਮੈਂ ਕਿਹਾ ਇੱਕ ਤਾਂ ਵੱਜ ਰਿਹਾ ਹੈ, ਘੰਟਾ ਡੇਢ ਘੰਟਾ ਅਸੀਂ ਤਿਆਰ ਹੋਣ ਨੂੰ ਲਾ ਦੇਣਾ, ਫਿਰ ਸਰਦਾਰ ਜੀ ਨੇ ਪੱਗ ਬੰਨਣੀ, ਫਿਰ ਖੇਤਾਂ 'ਚ ਉਦੋਂ ਨੂੰ ਬੁਲਾਉਂਦੇ ਵੀ ਤੁਸੀਂ ਹੋ ਜਾਇਓ ਬਸ ਹੁਣ ਵਿਆਹ 'ਚ। ਬਸ ਚੜ੍ਹ ਲਈ ਧੁੱਪ ਜਿਹੜੀ ਚੜ੍ਹਨੀ ਸੀਗੀ, ਪੈ ਗਈ ਮੱਧਮ। ਆ ਕੱਲ੍ਹ ਨੂੰ ਆਲੂ ਮਟਰਾਂ ਦੀ ਸਬਜ਼ੀ ਬਣਾ ਲੂੰਗੀ, ਅੱਜ ਦਾ ਤਾਂ ਸਰ ਜੂਗਾ। ਠੰਡ 'ਚ ਨਾ ਕੋਈ ਕੰਮ ਕਰਨੇ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਮੈਂ ਤਾਂ ਸਾਜਰੇ ਉੱਠ ਕੇ ਝਾੜੂ ਪੋਚੇ ਦਾ ਨਿਪਟਾ ਕੇ ਸੌਂ ਲਈ। ਮੈਂ ਕਹਿੰਦੀ 2 ਘੰਟੇ ਸੋਈ ਹੋਊਂਗੀ, 10 ਵਜੇ ਨੂੰ ਮੈਂ ਵਿਹਲੀ ਹੋ ਗਈ ਸੀਗੀ। ਕੱਪੜੇ ਮੈਂ ਤਾਂ ਨਹੀਂ ਧੋਤੇ ਸੀਗੇ, ਮੈਂ ਕਿਹਾ ਕਿਹੜੀ ਧੁੱਪ ਚੜ੍ਹਨੀ, ਛੱਡ ਪਰੇ। ਮੈਂ ਕਿਹਾ ਜੇ ਚੜ੍ਹ ਗਈ ਤਾਂ ਧੋ ਲੂੰਗੀ, ਨਹੀਂ ਮੈਂ ਕਿਹਾ ਠਹਿਰ ਕੇ ਧੋ ਲੂੰਗੀ। ਜਦ ਧੁੱਪ ਚੜ੍ਹ ਗਈ, ਕੱਪੜੇ ਤਾਂ ਮਾੜੇ ਜਿਹੇ ਸੀਗੇ, ਫਟਾਫਟ ਪਾ ਕੇ ਮਸ਼ੀਨ 'ਚ ਸਰਫ ਧੁੱਪੇ ਪਾ ਕੇ।
ਜਦ ਧੁੱਪ ਚੜ੍ਹ ਜਾਂਦੀ ਹੈ ਨਾ, ਉਦੋਂ ਨਾ ਕੁਛ ਠੰਡਾ ਠੰਡਾ ਖਾਣ ਨੂੰ ਦਿਲ ਕਰਦਾ ਹੈ। ਇੰਨੇ ਨੂੰ ਧੁੱਪ ਨੇ ਲੰਘ ਜਾਣਾ, ਪਹਿਲਾਂ ਮੈਂ ਕਿੰਨੂ ਹੀ ਖਾ ਲੈਂਦਾ, ਮਟਰ ਤਾਂ ਅੰਦਰ ਬੈਠ ਕੇ ਵੀ ਛਿੱਲ ਹੋ ਜਾਣੇ ਆ। ਇਸ ਵਾਰ ਤਾਂ ਕੋਈ ਅਸੀਂ ਚੱਜ ਨਾਲ ਫਲ ਫਰੂਟ ਵੀ ਨਹੀਂ ਲੈ ਕੇ ਆਏ ਹੈਗੇ, ਨਾ ਜੂਸ ਜਾਸ ਪੀਤੇ ਇਸ ਵਾਰੀ ਤਾਂ। ਠੰਡ ਰੱਬ ਨੇ ਜ਼ਿਆਦਾ ਕਰੀ ਹੋਈ ਹੈ। ਮੈਨੂੰ ਨਾ ਜੂਸ ਪੀਣਾ ਜ਼ਿਆਦਾ ਪਸੰਦ ਹੈ, ਮੈਨੂੰ ਨਾ ਸੰਤਰਾ ਖਾਣਾ ਇੰਨਾ ਜ਼ਿਆਦਾ ਪਸੰਦ ਨਹੀਂ ਹੈਗਾ। ਪਰ ਉਹੀ ਗੱਲ, ਤਿੰਨ ਸੰਤਰਾ ਤੇ ਕਿਆ ਜੂਸ ਕੱਢੂੰਗੀ। ਤੁਸੀਂ ਇੱਦਾਂ ਦੇ ਰੇਡੀਓ ਦੇਖੇ ਹੋਣੇ, ਸਾਡੇ ਘਰੇ ਅੱਜ ਵੀ ਪਿਆ ਇਹ, ਕਈਆਂ ਦੇ ਘਰੇ ਹੋਣਗੇ, ਇਹੋ ਜਿਹੀ ਗੱਲ ਨਹੀਂ ਹੈਗੀ। ਜਦੋਂ ਅਸੀਂ ਛੋਟੇ ਹੁੰਦੇ ਸੀਗੇ ਨਾ, ਇੱਦਾਂ ਦੇ ਰੇਡੀਓ ਸੀ, ਪਤਾ ਨਹੀਂ ਕਿੰਨੇ ਕੁ ਭੰਨਤੇ ਸੀਗੇ। ਸਾਡੇ ਪਾਪਾ ਜੀ ਨੇ ਰੇਡੀਓ ਲਾਈ ਬੈਠੇ ਸੀਗੇ, ਰੇਡੀਓ ਲਾ ਕੇ ਨਾਲ ਰੋਟੀ ਖਾ ਰਹੇ ਸੀਗੇ ਆਰਾਮ ਨਾਲ, ਤੇ ਨਾਲੇ ਆਪਣਾ ਗਾਣੇ ਸੁਣ ਰਹੇ ਤੇ। ਅੱਜ ਕੱਲ੍ਹ ਦੇ ਜਵਾਕਾਂ ਦਾ ਰੇਡੀਓ ਦਾ ਪਤਾ ਹੀ ਨਹੀਂ ਹੈਗਾ ਵੀ ਰੇਡੂਆ ਹੁੰਦਾ ਕਿਆ ਹੈ। ਜਿਹੜੇ ਰੇਡੂਏ 'ਚ ਗੀਤ ਆਉਂਦੇ ਨੇ, ਖਬਰਾਂ ਆਉਂਦੀਆਂ ਨੇ ਨਾ, ਬਹੁਤ ਵਧੀਆ ਲੱਗਦੇ ਨੇ। ਪੁਰਾਣੇ ਗੀਤ ਵੀ ਆਉਂਦੇ ਨੇ, ਨਵੇਂ ਵੀ ਆਉਂਦੇ ਨੇ। ਅੱਜ ਕੱਲ੍ਹ ਤਾਂ ਹੁਣ ਟਰੈਕਟਰਾਂ 'ਚ ਬੜੀ ਬੜੀ ਡੈਕਾਂ, ਗੱਡੀਆਂ 'ਚ ਬੜੀ ਬੜੀ ਡੈਕਾਂ, ਟੀਵੀਆਂ 'ਚ ਗਾਣੇ ਲਾ ਲਓ। ਲਓ ਵੀ ਪਾਪਾ ਸਾਡਾ ਆ ਗਿਆ ਵਿਆਹ ਖਾ ਕੇ। ਜਾਏ ਵਿਆਹ 'ਚ? ਹਾਂ ਹਾਂ, ਉਹ ਕਣਕ ਰੱਖ ਰਹੇ।
ਉਹ ਵਿਆਹਾਂ ਤਾਂ ਪੁਰਾਣੇ ਬੰਦੇ ਕੋਲ ਮਿਲੇ ਤੇ ਡਾਕਟਰ ਮਿਲਿਆ ਤਾਂ।
ਹਾਂ। ਕਿਹੜਾ ਡਾਕਟਰ?
ਡਾਕਟਰ ਮਿੱਤਾ।
ਮੈਨੂੰ ਤਾਂ ਪਤਾ ਨਹੀਂ।
ਉਹ ਰੁੜਕੀ ਰਿਹਾ, ਰੁੜਕੀ ਵਾਲਾ ਤਾਂ।
ਆਹਾ, ਆ ਪੱਲੇ ਕੀ ਹੁੰਦੇ?
ਉਹ ਜੋਗੀਪੁਰ ਵਿਆਹ ਵਾ ਮਿੱਤਾ।
ਕਿਹੜਾ ਮਿੱਤਾ?
ਰੁੜਕੀ ਹੈ ਉਸਕੇ ਘਰ ਵਾਲੀ।
ਪਤਾ ਨਹੀਂ ਮੈਨੂੰ ਤਾਂ।
14 ਕਿੱਲੇ ਜ਼ਮੀਨ ਥੀ, ਕੱਲੀ ਕੱਲੀ ਕੁੜੀ ਥੀ।
ਅੱਛਾ।
ਜੋਗੀਪੁਰ ਮੈਂ ਜਿਹਨੂੰ ਪੁੱਛ ਰਿਹਾ ਥਾ, ਮੈਂ ਕਿਹਾ ਮਿੱਤੇ ਯਾਰ ਮੈਨੂੰ ਕੋਈ ਰਿਸ਼ਤੇਦਾਰੀ ਹੈ।
ਹਾਂ।
ਮੈਂ ਕਿਹਾ ਚੱਲ ਬਾਅਦ में मिलेंगे।
ਹਾਂ।
हाँ।
ਠੰਡ ਤਾਂ ਨਹੀਂ ਲੱਗੀ ਆਂਦੇ ਨੂੰ?
ठंड बहुत लगी।
एक बाल्टी पानी गर्म होगा।
हैं?
वो जोगीपुर
पानी गर्म एक बाल्टी।
भैंसों के लिए कोई नहीं दे रहे हैं।
वो जोगीपुर
एक बाल्टी हम चढ़ा देते उधर।
ठीक है, आओ ऊपर जी।
इनकी उसकी
ਹੀਟਰ ਲਾ ਕੇ ਬਹਿ ਜਾਓ।
ना, एक मिनट। ਉਹ ਜੋਗੀਪੁਰ ਦਾ ਵਿਆਹ ਹੈ ਵਾ।
ਹਾਂ।
ਦੋ ਛੋਕਰੇ ਤੇ ਕੋਲ।
ਹਾਂ।
ਸੋ ਤਾਂ ਟਾਈਮ ਗੱਲੇ ਮਰ ਗਈ।
ਅੱਛਾ।
ਜੋ ਨਾ ਫਿਰ ਮੈਂ ਉਹ ਲਿਆਇਆ ਨਵਾਂ।
ਨਹੀਂ, ਪੈਲਸ ਸੌਖਾ ਜਿਹਾ ਮਿਲ ਗਿਆ ਤਾ।
ਹੋ ਲੈ, ਉਹ ਤਾਂ ਬਹੁਤ
ਬਾਪੂ ਸਾਡਾ ਟਾਈਟ ਲੱਗਦਾ ਹੋਇਆ ਵਾ।
ਲਾਈਟ ਹੈ ਹੀ ਨਹੀਂ।
ਹੈਗੀ ਐ।
ਲਾਲੀ ਆਇਆ ਨਹੀਂ?
ਉਹ ਗਏ ਵੇ ਆ, ਹੁਣੇ ਗਏ ਆ ਹਜੇ।
ਕੌਣ ਕੌਣ?
ਹੁਣ ਰਜਾਈ ਬਿਸਤਰਾ ਵਿਛਾ ਕੇ ਰਜਾਈ ਮਾ ਵੜ ਜਾਓ, ਠੰਡ ਚੜ੍ਹ ਗਈ।
ਬਸ ਠੰਡ ਕਿਆ ਚੜ੍ਹੇਗੀ। ਮੀਤਾ ਕਹ ਤੋ ਥੋੜੀ ਪੀ ਲੈ।
ਹਾਂ।
ਉਹ ਮੈਂ ਕਿਹਾ ਇੰਨੇ ਕੇ ਤਾਂ ਹੁਣ ਤਾਂ ਮੇਰੀ ਠੰਡ ਉਤਰੀ ਹੈ। ਉਹ ਜੋਗੀਪੁਰ ਪਿਆ ਹੈ ਵਾ ਮੀਤਾ।
ਅੱਛਾ।
ਹਾਂ।
ਠੀਕ ਹੈ। ਕਿੰਨੀ ਕੁ ਪੀ ਤੀ ਉੱਥੇ? ਥੋੜੀ ਬਹੁਤੀ?
ਨਾ, ਨਾ, ਜ਼ਿਆਦਾ ਨਹੀਂ ਪੀਂਦਾ। ਮੈਂ ਤਾਂ ਆਪਣੇ ਹਿਸਾਬ ਨਾਲ। ਘਰਾਂ ਵੀ ਤਾਂ ਆਉਣਾ, ਬਾਲ ਬੱਚੇ ਦੇਖਣੇ ਨੇ।
ਬਾਲ ਬੱਚਿਆਂ ਦਾ ਫਿਕਰ ਤਾਂ।
ਉਹ ਹੋਈ ਹੈ।
ਹਾਂ।
35,000 ਕਾ ਪੈਨਸ਼ਨ। 35,000 ਦਾ ਜੇ ਮੇਰੇ ਨਿਆਣੇ ਨਾ ਵੀ ਕਰਨ ਨਾ, ਘਰਾਂ ਬੈਠੇ ਗਏ ਤਾਂ ਵੀ ਖਰਚੇ ਨਹੀਂ ਪੂਰੇ।
ਹਾਂ। ਹੁਣ ਤਾਂ ਤੁਸੀਂ ਹੋ ਮੰਮੀ, ਤੁਸੀਂ ਹੋ ਪਾਪਾ।
ਆਹੋ, ਚਲੋ।
ਮੰਮੀ ਤਾਂ ਛੱਡ ਗਈ, ਚਲੀ ਗਈ ਕੈਨੇਡਾ ਨੂੰ। ਹੋਰ?
ਨਾ, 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 ਨਾ।
ਹਾਂ।
ਕਹਿ ਦਿਆ।
ਹਾਂ।
ਤਿੰਨ ਥਮੇ, ਇੱਕ ਕੁੜੀ, ਪੋਤੀ ਤੇਰੇ ਕੋਲ, ਪੋਤਾ ਮੇਰੇ ਕੋਲ ਹੈ।
ਹਾਂ। ਚਾਰ ਥਮੇ ਹੋ ਗਏ, ਚਾਰ ਹਮੇ ਹੋ ਗਏ ਕਹਦੇ।
ਉਹ ਪੜ੍ਹੇ ਲਿਖੇ, ਹਮੇ ਘੱਟ ਪੜ੍ਹੇ ਲਿਖੇ।
ਹਮੇ ਅਨਪੜ੍ਹ ਠੀਕ ਹੈ, ਅਨਪੜ੍ਹ ਵੀ ਤਾਂ ਆਪਣਾ ਘਰ ਚਲਾ ਰਹੇ ਹੈ।
ਅਨਪੜ੍ਹ ਠੀਕ ਹੈ ਹਮੇ ਤਾਂ।
ਹਾਂ।
ਹਮੇ ਤਾਂ ਆਪਣੀ ਛੋਕਰੀ ਕਹਾ, ਅਨਪੜ੍ਹ ਠੀਕ ਹੈ। ਕੋਈ ਕਲਾਸ ਨਾ, ਕੋਈ ਕੁਛ ਨਾ ਕਰੇ, ਬਸ ਅਨਪੜ੍ਹ ਠੀਕ ਹੈ।
ਪੜ੍ਹੇ ਲਿਖੇ ਕਿਹੜੇ ਜ਼ਿਆਦਾ ਝੰਡੇ ਗੱਡਾਂ ਹੈ।
ਨਾ, ਅਨਪੜ੍ਹ ਠੀਕ ਹੈ। ਅਨਪੜ੍ਹ ਬੇਲਾਰੂਸ ਪਰ ਝੂਟੀ ਦਵਾਏਗਾ। ਲੈ ਲੈਣਾ ਆਪਣਾ ਬੇਲਾਰੂਸ।
ਉਹ ਕਿਆ ਹੋਆ?
ਬੇਲਾਰੂਸ ਟਰੈਕਟਰ ਹੋਆ ਬੜਾ ਤਕੜਾ।
ਅੱਛਾ।
ਜਿਤਨਾ ਮਰਜ਼ੀ ਖਿੱਚੀ ਫਿਰੀ ਜਾ, ਘੱਟ ਖਰਚਾ। ਕਢਾ ਗਿਆ ਸੀ।
ਜਦ ਤੁਸੀਂ ਪਹੁੰਚ ਗਏ ਤੇ ਬਰਾਤ ਜਦ ਆਈ ਤੀ ਕਿ?
ਨਾ।
ਹਾਂ।
ਜਬ ਆਨੰਦ ਕਾਰਜ ਹੋ ਰਹੇ ਤੇ।
ਹਾਂ।
ਇੱਕ ਦੀਸੇ ਕਾ ਭਾਈ ਮਿਲ ਗਿਆ ਥਾ।
ਫਿਰ ਤਾਂ ਤੁਸੀਂ ਟਾਈਮ ਪਰੇ ਪਹੁੰਚ ਗਏ ਤੇ।
ਨਾ, ਖੈਰ ਚਲੋ।
ਆ ਗਏ ਤੇ ਆਨੰਦ ਕਾਰਜ ਹੋ ਕੇ ਬੈਠ ਗਏ ਤੇ ਉੱਪਰ ਕ। ਹੁਣ ਕੁੜੀ ਵਿਦਾ ਹੋ ਗਈ ਤੀ?
ਬਸ ਹੋਣੇ ਵਾਲੀ ਤੀ।